ਸਾਹਮਣੇ ਵੀ ਚੱਲ ਰਹੀ ਆ ਜੀ ਤਿਆਰੀ। ਦੋ ਲੰਗਰ, ਇੱਕ ਲੱਗਣਾ ਇਸ ਸਾਈਡ ਤੇ ਇੱਕ ਲੱਗਣਾ ਉਹ ਪਰਲੀ ਸਾਈਡ। ਹਾਂਜੀ ਦੋਸਤੋ, ਹਿੱਲ ਗਾਰਡਨ ਥੋੜਾ ਪਿੱਛੇ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਆ। ਇਹਨਾਂ ਨੂੰ ਆਹ ਲਓ ਜੀ, ਇੱਥੇ ਵੀ ਭੰਡਾਰੇ ਆ, ਤੁਸੀਂ ਪਿਛਲੀ ਵੀਡੀਓ 'ਚ ਦੇਖ ਹੀ ਲਿਆ ਹੋਣਾ ਵਾ। ਇਹ ਖਾਲੀ ਸਥਾਨ ਆ, ਇੱਥੇ ਰਹਿੰਦੇ। ਹੈਲੋ ਐਵਰੀਵਨ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ, ਜਿੱਦਾਂ ਕਿ ਕਾਫੀ ਸਾਰੇ ਸਬਸਕ੍ਰਾਈਬਰਸ ਦੀ ਡਿਮਾਂਡ ਆਈ ਸੀ ਕਿ ਮੇਲੇ ਬਾਰੇ ਕੋਈ ਅਪਡੇਟ ਦਿਓ। ਜਿੱਦਾਂ ਕਿ ਪਿਛਲੀ ਵੀਡੀਓ ਆਪਾਂ ਕਾਫੀ ਅਪਡੇਟ ਵਧੀਆ ਦਿੱਤੀ ਤੇ ਹੋਰ ਸਬਸਕ੍ਰਾਈਬਰ ਦੀ ਡਿਮਾਂਡ ਆ ਕਿ ਹੋਰ ਵਧੀਆ ਤਰੀਕੇ ਨਾਲ ਦੱਸੋ ਤੇ ਹੁਣ ਦਾ ਦੱਸੋ, ਹੁਣ ਕੀ ਸੀਨ ਚੱਲ ਰਿਹਾ। ਹੁਣ ਜੋ ਸੀਨ ਚੱਲ ਰਿਹਾ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਵੱਡੇ ਪੱਧਰ ਤੇ ਲੰਗਰ ਲੱਗ ਰਹੇ ਆ ਔਰ ਕੀ ਕੀ ਤਿਆਰੀਆਂ ਹੋ ਰਹੀਆਂ, ਪ੍ਰੈਪਰੇਸ਼ਨ, ਤੇ ਬਾਕੀ ਮੀਂਹ ਪਾਣੀ ਕਰਕੇ ਕੀ ਕੀ ਯਾਨੀ ਕਿ ਸਹੂਲਤਾਂ ਦਿੱਤੀਆਂ ਜਾ ਰਹੀਆਂ ਸੰਗਤ ਨੂੰ, ਜੋ ਵੀ ਮਾਤਾ ਦੇ ਦਰਬਾਰ ਤੇ ਆ ਰਿਹਾ, ਉਹ ਵੀ ਤੁਹਾਨੂੰ ਆਪਾਂ ਇਸ ਵੀਡੀਓ 'ਚ ਦਿਖਾਵਾਂਗੇ। ਤੇ ਟੈਂਟਾਂ ਦਾ ਕੀ ਪ੍ਰਬੰਧ ਆ, ਤਰਪਾਲਾਂ ਪਾਈਆਂ ਕਿ ਨਹੀਂ ਪਾਈਆਂ, ਕਿੱਥੇ ਕਿੱਥੇ ਰਹਿਣ ਸਹਿਣ ਦੀ ਸੰਭਾਵਨਾ ਹੈਗੀ ਆ ਬਾਰਿਸ਼ ਕਰਕੇ, ਤੁਹਾਨੂੰ ਸਾਰਾ ਇਸ ਵੀਡੀਓ 'ਚ ਆਪਾਂ ਦੱਸਾਂਗੇ ਦੋਸਤੋ। ਬਣੇ ਰਹੋ ਵੀਡੀਓ ਨਾਲ। ਚਲੋ ਮਿਲਦੇ ਤੁਹਾਨੂੰ ਹੁਣ ਰੋਡ ਤੇ ਜਾ ਕੇ। ਹਾਂਜੀ ਦੋਸਤੋ, ਬਾਕੀ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਚੌਹਾਲ ਤੋਂ ਪਿੱਛੇ ਆ ਜਿਹੜੇ ਪੈਂਦਾ ਪਿਆ ਪੈਚ, ਇਹਨੂੰ ਜ਼ਰੂਰ ਰਿਕਵਰ ਕਰਾਇਆ ਜਾਵੇ, ਰਿਪੇਅਰ ਕਰਾਇਆ ਜਾਵੇ। ਦੇਖੋ ਜੀ, ਕਿੱਡੇ ਕਿੱਡੇ ਖੱਡੇ ਆ, ਯਕਦਮ ਗੱਡੀਆਂ ਬ੍ਰੇਕ ਲਗਾਉਂਦੀਆਂ ਤੇ ਪਿੱਛੇ ਜਿਹੜੀਆਂ ਆ ਰਹੀਆਂ ਹੁੰਦੀਆਂ ਗੱਡੀਆਂ, ਉਹ ਆਊਟ ਆਫ ਕੰਟਰੋਲ ਹੋ ਜਾਂਦੀਆਂ, ਜਿਸ ਕਰਕੇ ਇੱਥੇ ਛੋਟਾ ਮੋਟਾ ਹਾਦਸਾ ਹੁੰਦਾ ਹੀ ਰਹਿੰਦਾ ਆ। ਤੇ ਜ਼ਰੂਰ ਸੋਚਿਓ ਇਸ ਬਾਰੇ। ਤੇ ਚਲੋ ਦੋਸਤੋ, ਬਾਕੀ ਤੇ ਸ਼ਾਮ ਦਾ ਵੇਲਾ ਹੋ ਚੁੱਲਾ ਆ, ਆਪਾਂ ਜਾ ਰਹੇ ਆ ਜੀ ਪਹਾੜਾਂ ਵਾਲੀ ਸਾਈਡ mata CHINTAPOORNI road ਤੇ ਘੁੰਮਣ। ਤੁਹਾਡੇ ਲਈ ਨਿਊ ਅਪਡੇਟ ਲੈ ਕੇ ਆਵਾਂਗੇ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਚਲੋ ਦੋਸਤੋ, ਚੱਲਦੇ ਆ ਵਧੀਆ ਲੋਕੇਸ਼ਨ ਤੇ, ਜਿੱਥੇ ਤੁਹਾਨੂੰ ਕੁਝ ਦੇਖਣ ਯੋਗ, ਤੁਹਾਨੂੰ ਕੁਝ ਨੌਲੇਜ ਵਾਲੀ ਚੀਜ਼ ਦੱਸੀਏ ਇਸ ਬਲੌਗ ਦੇ ਵਿੱਚ। ਮਾਤਾ ਰਾਣੀ ਦੇ ਦਰਬਾਰ ਤੇ ਜਾਣ ਵਾਲੇ ਸੰਗਤਾਂ ਨੂੰ ਕੁਝ ਨਿਊ ਅਪਡੇਟ ਮਿਲੇ, ਇਹੋ ਜਿਹਾ ਤੁਹਾਨੂੰ ਕੁਝ ਦੱਸਦੇ ਆ। ਤੇ ਸ਼ਾਹ ਖੁਸ਼ਹਾਲ ਦਰਬਾਰ ਆ ਚੁੱਕਿਆ ਜੀ, ਪੀਰਾਂ ਦੀ ਦਰਗਾਹ। ਇੱਥੇ ਵੀ ਸਾਹਮਣੇ ਲੰਗਰ ਚੱਲਦਾ ਰਹਿੰਦਾ ਜੀ, ਤੇ ਬਾਕੀ ਇੱਧਰ ਵੀ ਲੰਗਰ ਚੱਲਦਾ ਰਹਿੰਦਾ। ਆਹ ਖਾਲੀ ਜਗ੍ਹਾ ਥੋੜੀ ਜਿਹੀ ਹੈਗੀ ਆ, ਪਰੇ ਦਰਬਾਰ ਹੈ ਪੀਰਾਂ ਦਾ। ਤੇ ਆਹ ਲਓ ਜੀ, ਇੱਥੋਂ ਇਹਦੇ ਮੌਂਕੀ ਸਟਾਰਟ, ਮੌਂਕੀ ਦੇਖਣੇ ਹੋ ਜਾਂਦੇ ਸਟਾਰਟ। ਲਓ ਜੀ, ਤੇ ਲੰਗਰਾਂ 'ਚ ਆ ਰਹੇ ਆ ਸੰਗਤਾਂ ਨੂੰ ਬੇਨਤੀ ਆ, ਇਹਨਾਂ ਨੂੰ ਨਾ ਛੇੜਿਓ। ਇਹ ਯਾਨੀ ਕਿ ਲੰਗਰਾਂ ਨੂੰ ਬਿਲਕੁਲ ਡਰੇ ਹੁੰਦੇ ਆ ਤੇ ਖਾਣ ਵੱਢਣ ਪੈਂਦੇ ਆ, ਇਹ ਚੀਜ਼ ਦਾ ਧਿਆਨ ਰੱਖਣਾ ਜੀ।
ਤੇ ਬਿਲਕੁਲ ਸਾਹਮਣੇ ਹੈ ਜੀ ਚੌਹਾਲ ਡੈਮ। ਤੇ ਆ ਪਸ਼ੂਆਂ ਤੋਂ, ਗਾਵਾਂ ਤੋਂ ਜ਼ਰੂਰ ਬਚਾਅ ਕਰਕੇ ਜਾਣਾ ਜਿਹੜੇ ਵੀ ਸੰਗਤਾਂ ਜਾ ਰਹੀਆਂ ਆ। ਇੱਧਰ ਹੈ ਚੌਹਾਲ ਡੈਮ।
ਹਾਂਜੀ, ਤੇ ਬਾਕੀ ਦੋਸਤੋ, ਤੁਹਾਨੂੰ ਲੰਗਰਾਂ ਬਾਰੇ, ਮੇਲਿਆਂ ਬਾਰੇ ਤਾਂ ਅਪਡੇਟ ਆਪਾਂ ਦੇ ਦਿੱਤੀ ਆ। ਹੁਣ ਆਪਾਂ ਤੁਹਾਨੂੰ ਇਸ ਬਲੌਗ 'ਚ ਦੱਸਾਂਗੇ ਕਿ ਜਿਹੜੀਆਂ ਸੰਗਤਾਂ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀਆਂ ਆ, ਉਹਨਾਂ ਨੂੰ ਮੀਂਹ ਧੁੱਪ ਤੋਂ ਬਚਾਅ ਲਈ ਕਿੱਥੇ ਕਿੱਥੇ ਰਹਿਣ ਬਸੇਰੇ ਬਣੇ ਹੋਏ ਆ, ਉਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਸੰਗਤਾਂ ਲਈ ਸਹੂਲਤਾਂ ਕਿੱਥੇ ਕਿੱਥੇ ਹੈਗੀਆਂ ਆ, ਇਹ ਵੀ ਤੁਹਾਨੂੰ ਇਸ ਵੀਡੀਓ 'ਚ ਆਪਾਂ ਦੱਸਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਜਿੱਦਾਂ ਕਿ ਰਸ਼ ਪੈ ਜਾਂਦਾ ਆ ਤੇ ਕਾਫੀ ਸਾਰੀਆਂ ਗੱਡੀਆਂ 'ਚ ਸੰਗਤਾਂ ਫਸ ਜਾਂਦੀਆਂ ਆ, ਉਹਨਾਂ ਨੂੰ ਘਬਰਾਹਟ ਬੇਚੈਨੀ ਹੁੰਦੀ ਆ, ਤਾਂ ਉਹ ਕਿੱਥੇ ਰੁਕ ਸਕਦੀਆਂ, ਰੈਸਟ ਕਰ ਸਕਦੀਆਂ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਮੀਂਹ ਕਣੀ 'ਚ ਬਚਣ ਲਈ ਕਿੱਥੇ ਕਿੱਥੇ ਰੁਕਣਾ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਲਾਗੇ ਛਾਗੇ ਲੋਕੇਸ਼ਨਾਂ ਤੁਹਾਡੇ ਕਿੱਥੇ ਕਿੱਥੇ ਹੋਣਗੀਆਂ। ਤੇ ਬਣੇ ਰਹੋ ਵੀਡੀਓ ਦੇ ਨਾਲ। ਚੱਲਦੇ ਆ ਹੁਣ ਵੀਡੀਓ ਵਾਲੀ ਸਾਈਡ ਨੂੰ। ਦੋਸਤੋ, ਆਹ ਜੋ ਲੋਕੇਸ਼ਨ ਆ, ਇੱਥੇ ਬਹੁਤ ਵੱਡੀ ਮਾਤਰਾ 'ਚ ਭਾਰੀ ਲੰਗਰ ਲੱਗਦਾ ਤੇ ਕਾਫੀ ਵੱਡਾ ਹੋਲ ਵਾਂਗੂ ਬਣਾਇਆ ਹੁੰਦਾ ਟੈਂਟ। ਇੱਥੇ ਵੀ ਰੁਕਣ ਲਈ, ਰਹਿਣ ਲਈ ਕਾਫੀ ਵਧੀਆ ਯਾਨੀ ਕਿ ਅਰੇਂਜਮੈਂਟ ਹੁੰਦੇ ਆ ਰੈਸਟ ਕਰਨ ਵਾਸਤੇ। ਤੇ ਚਲੋ ਵੱਧਦੇ ਆ ਜੀ ਅਗਲੀ ਸਾਈਡ ਨੂੰ। ਕਾਫੀ ਜਗ੍ਹਾ ਲੱਗੇ ਹੋਏ ਆ ਇਦਾਂ ਹੀ।
ਆ ਜੀ ਛੋਲੇ ਭਟੂਰੇ, ਅਮੂਲ ਆਈਸਕ੍ਰੀਮ ਦਾ ਲੰਗਰ 31 ਜੁਲਾਈ ਦਿਨ ਵੀਰਵਾਰ ਨੂੰ, ਬੇਗੋਵਾਲ ਕਪੂਰਥਲਾ। ਬਾਕੀ ਆਹ ਬੋਰਡ ਆਪਾਂ ਤੁਹਾਨੂੰ ਦਿਖਾ ਚੁੱਕੇ ਸੀ ਪਹਿਲਾਂ ਹੀ। ਤੇ ਇੱਧਰ ਵੀ ਭੰਡਾਰਾ ਆ ਰਿਹਾ ਇੱਕ 27 से 30 31 अगस्त तक, 27 जुलाई से 31 अगस्त तक जहाँ पर लगेगा। ये भी सही है। ਔਰ ਇੱਥੇ ਵੀ ਲੱਗਣਾ ਜੀ, ਇੱਥੇ ਵੀ ਲੱਗਦਾ ਹੁੰਦਾ, ਖੁੱਲੀ ਡੁੱਲੀ ਜਗ੍ਹਾ ਹੈਗੀ ਆ। ਟੈਂਟ ਝੰਡੀਆਂ ਲਾਤੀਆਂ ਹੋਈਆਂ ਵਾ, ਜਿਹੜੀ ਸੰਗਤ ਨੇ ਭੰਡਾਰਾ ਲਗਾਉਣਾ ਇੱਥੇ ਲੰਗਰ। ਤੇ ਸਾਹਮਣੇ ਆ ਜੀ ਨੇਚਰ ਪਾਰਕ, ਲੈਫਟ ਸਾਈਡ ਰਸਤਾ ਜਾਂਦਾ, ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ ਆ। ਇੱਧਰ ਵੀ ਲੰਗਰ ਲੱਗ ਚੁੱਕਿਆ ਜੀ। ਬਾਕੀ ਜਿਹੜੀਆਂ ਸੰਗਤਾਂ ਮੇਲੇ ਤੋਂ ਪਹਿਲਾਂ ਆ ਰਹੀਆਂ ਵਾ, ਜ਼ਰੂਰ ਕੁਛ ਨਾ ਕੁਛ ਖਾਣ ਵਾਸਤੇ ਲੈ ਕੇ ਆਓ। ਜੋ ਵੀ ਇੱਥੇ ਪਸ਼ੂ, ਮੌਂਕੀ, ਇਹਨਾਂ ਵਾਸਤੇ ਜ਼ਰੂਰ, ਜਿਹੜੇ ਵੀ ਜਿਨ੍ਹਾਂ ਤੋਂ ਵੀ ਹੋ ਸਕਦਾ ਜ਼ਰੂਰ ਲੈ ਕੇ ਆਓ ਇਹਨਾਂ ਨੂੰ ਖਾਣ ਵਾਸਤੇ। ਬਾਕੀ ਲੰਗਰਾਂ ਮੇਲਿਆਂ ਨੂੰ ਤਾਂ ਕੁਛ ਨਾ ਕੁਛ ਮਿਲ ਹੀ ਜਾਣਾ ਇਹਨਾਂ ਨੂੰ। ਆ ਲਓ ਜੀ, ਇੱਥੇ ਵੀ ਭੰਡਾਰੇ ਆ, ਤੁਸੀਂ ਪਿਛਲੀ ਵੀਡੀਓ 'ਚ ਦੇਖ ਹੀ ਲਿਆ ਹੋਣਾ ਵਾ। ਇਹ ਖਾਲੀ ਸਥਾਨ ਆ, ਇੱਥੇ ਰਹਿੰਦੇ ਹੁੰਦੇ ਆ ਹਰ ਵਾਰ ਭੰਡਾਰੇ ਇੱਥੇ। ਇਹ ਦੋਸਤੋ, Mata Chintpurni road ਤੇ ਹਰ ਐਤਵਾਰ ਤੁਹਾਨੂੰ ਕਿਤੇ ਨਾ ਕਿਤੇ ਲੰਗਰ ਦੇਖਣ ਨੂੰ ਜ਼ਰੂਰ ਮਿਲਣਗੇ। ਇਸ ਰੋਡ ਤੇ ਦੋ ਤਿੰਨ ਜਗ੍ਹਾ ਲੰਗਰ ਲੱਗੇ ਹੁੰਦੇ ਆ ਐਤਵਾਰ ਵਾਲੇ ਦਿਨ। ਚੌਹਾਲ ਤੋਂ ਉੱਪਰ ਮੰਗੂਵਾਲ ਤਾਂ ਮਿਲਦਾ ਹੀ ਮਿਲਦਾ ਆ, ਉਸ ਤੋਂ ਅੱਗੇ ਗਗਰੇਟ ਤੋਂ ਥੋੜਾ ਪਿੱਛੇ ਬਜਰੰਗ ਬਲੀ ਜੀ ਦਾ ਮੰਦਿਰ ਆ, ਕਾਲੀ ਮਾਤਾ ਜੀ ਦਾ, ਉੱਥੇ ਵੀ ਲੰਗਰ ਹੁੰਦਾ। ਲੋ ਜੀ, ਇੱਥੇ ਵੀ ਬੋਰਡ ਲੱਗਿਆ ਹੋਇਆ ਆ। ਆ ਲਓ, ਚੈੱਕ ਕਰੋ ਜੀ।
ਕਪੂਰਥਲਾ ਵਾਲਿਆਂ ਨੇ ਵੀ ਲਾਉਣਾ ਲੰਗਰ ਇਸ ਸਾਈਡ। ਬਾਕੀ ਇੱਧਰ ਬਾਲਾ ਜੀ ਨੌਜਵਾਨ ਸਭਾ ਵਾਲਿਆਂ ਨੇ ਲਗਾਉਣਾ ਲੰਗਰ। ਤੇ ਸਾਹਮਣੇ ਆ ਜੀ ਹਿੱਲ ਗਾਰਡਨ ਹੋਟਲ, ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ। ਤੇ ਹਾਂਜੀ ਦੋਸਤੋ, ਹੁਣ ਆ ਚੁੱਕੇ ਆਪਾਂ ਸ਼ਾਹ ਨੂਰ ਜਮਾਲ ਦਰਬਾਰ ਦੇ ਲਾਗੇ। ਇੱਥੇ ਦੀ ਅਪਡੇਟ ਵੀ ਤੁਹਾਨੂੰ ਦਿੱਤੀ ਹੋਈ ਆ। ਸਾਹਮਣੇ ਲੱਗਾ ਹੋਇਆ 10ਵਾਂ ਵਿਸ਼ਾਲ ਭੰਡਾਰਾ 25 ਤੋਂ 28 ਜੁਲਾਈ ਤੱਕ। ਤੇ ਇਸ ਤੋਂ ਅੱਗੇ ਲੰਗਰ ਥੋੜੀ ਸਪੇਸ ਤੇ ਲੱਗਣਗੇ, ਥੋੜੀ ਦੂਰੀ ਦੂਰੀ ਤੇ। ਫਿਰ ਅੱਗੇ ਤੁਹਾਨੂੰ ਮੰਗੂਵਾਲ ਜਾ ਕੇ ਲੰਗਰ ਮਿਲਣਗੇ। ਮੰਗੂਵਾਲ ਪੈ ਜਾਂਦਾ ਜੀ ਇੱਥੋਂ ਸ਼ਾਇਦ 2 ਕਿਲੋਮੀਟਰ, 1.5 ਤੋਂ 2 ਕਿਲੋਮੀਟਰ ਬਾਟ ਪੈਂਦੀ ਆ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਅਪਡੇਟ ਦਿੰਦੇ ਆ ਹੋਰ ਨਵੀਂ ਜਗ੍ਹਾ ਕਿੱਥੇ ਲੱਗ ਰਿਹਾ ਜੀ ਬੋਰਡ ਔਰ ਵਿਸ਼ਾਲ ਭੰਡਾਰਾ ਹੋਰ ਕਿੱਥੇ ਹੋ ਰਿਹਾ ਆ। ਲੱਗਦਾ ਜੀ ਐਤਵਾਰ ਨੂੰ ਲੰਗਰ, ਤਕਰੀਬਨ ਮਾਤਾ ਰਾਣੀ ਦੇ ਮੇਲਿਆਂ ਦੇ ਲਾਗੇ ਛਾਗੇ ਲੰਗਰ ਲੱਗਦਾ ਹੀ ਆ ਹਰ ਐਤਵਾਰ। ਤੇ 18ਵਾਂ ਵਿਸ਼ਾਲ ਭੰਡਾਰਾ 25 ਜੁਲਾਈ ਤੋਂ ਮਾਂ ਕੀ ਇੱਛਾ ਤੱਕ, ਠੀਕ ਹੈ ਜੀ, ਲੱਗਣਾ ਆ। ਹੋ ਸਕਦਾ ਡੇਢ ਮਹੀਨਾ ਚੱਲੇ, ਮਹੀਨਾ ਚੱਲੇ, 25 ਦਿਨ ਚੱਲੇ, ਹੈ ਨਾ। ਤੇ ਕਾਫੀ ਟਾਈਮ ਲੰਬਾ ਭੰਡਾਰਾ ਚੱਲਦਾ ਇੱਥੇ। ਤੇ ਹੁਣ ਆਪਾਂ ਪਹੁੰਚ ਗਏ ਜੀ ਮੰਗੂਵਾਲ। ਸਾਹਮਣੇ ਵੀ ਬੋਰਡ ਲੱਗਾ ਹੋਇਆ ਇੱਕ। ਤੇ ਹਾਂਜੀ, ਇੱਥੇ ਛੋਟੇ ਛੋਟੇ ਲੰਗਰ ਲੱਗਦੇ ਆ ਮੋੜ ਤੇ, ਹੋਰ ਜਗ੍ਹਾ ਤੇ, ਤੇ ਬਾਕੀ ਆਸ-ਪਾਸ ਵੀ ਲੱਗਦੇ ਆ। ਜਿਹੜਾ ਮੰਗੂਵਾਲ ਦਾ ਸਭ ਤੋਂ ਵੱਡਾ ਲੰਗਰ ਆ, ਉਹ ਲੱਗਦਾ ਹੈ ਜੀ, ਤੁਹਾਨੂੰ ਦਿਖਾਉਂਦੇ ਆ ਜੀ। ਇਸ ਜਗ੍ਹਾ ਤੇ ਲੱਗਦਾ ਜੀ ਮੰਗੂਵਾਲ ਦਾ ਸਭ ਤੋਂ ਵੱਡਾ ਲੰਗਰ। ਇਹ ਹੈਗਾ ਜੀ ਭੋਗਪੁਰ ਵਾਲਿਆਂ ਦਾ, ਮਾਂ ਦੁਰਗਾ ਭਜਨ ਮੰਡਲੀ ਭੋਗਪੁਰ।
ਹਾਂਜੀ ਭਗਤੋ, ਇਹਨਾਂ ਲੰਗਰਾਂ ਵਿੱਚ ਵੀ ਤੁਹਾਨੂੰ ਰਹਿਣ ਸਹਿਣ ਲਈ ਜਾਂ ਕਹਿ ਲਓ ਰੈਸਟ ਕਰਨ ਲਈ ਪੂਰਾ ਪ੍ਰਬੰਧ ਕੀਤਾ ਹੁੰਦਾ ਆ। ਤੁਸੀਂ ਇੱਥੇ ਵੀ ਰੈਸਟ ਕਰ ਸਕਦੇ ਹੋ। ਮੰਗੂਵਾਲ ਪੈਂਦਾ ਖਾਸ, ਚੈੱਕ ਕਰ ਸਕਦੇ ਹੋ ਲੋਕੇਸ਼ਨ ਸਾਹਮਣੇ। ਤੇ ਬਾਕੀ ਚਲੋ ਅੱਗੇ ਪੈਂਦਾ।
ਸਾਹਮਣੇ ਵੀ ਚੱਲ ਰਹੀ ਆ ਜੀ ਤਿਆਰੀ ਲੰਗਰ ਦੀ। ਦੇਖੋ ਜੀ, ਮਾਂ ਜਵਾਲਾ ਜੀ ਲੰਗਰ ਘਰ ਮੰਗੂਵਾਲ। ਤੇ ਇੱਥੇ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਆ। ਸਾਹਮਣੇ ਲੱਗਦੇ ਜੀ ਦੋ ਲੰਗਰ, ਇੱਕ ਲੱਗਣਾ ਇਸ ਸਾਈਡ ਤੇ ਇੱਕ ਲੱਗਣਾ ਉਹ ਪਰਲੀ ਸਾਈਡ ਸਾਹਮਣੇ। ਇੱਕ ਉੱਥੇ ਲੱਗਣਾ, ਇੱਕ ਇੱਥੇ ਲੱਗਣਾ। ਬਹੁਤ ਵੱਡੇ ਲੰਗਰ ਲੱਗਦੇ ਆ ਜੀ ਦਰਬਾਰ ਤੇ। ਤੇ ਚਲੋ ਜੀ, ਚੱਲਦੇ ਆ ਹੁਣ, ਤੁਹਾਨੂੰ ਹੋਰ ਕੁਝ ਅੱਗੇ ਦਿਖਾਉਂਦੇ ਆ। ਹਾਂਜੀ ਦੋਸਤੋ, ਬਾਕੀ ਤੁਸੀਂ ਬੋਰਡ ਤਕਰੀਬਨ ਦੇਖ ਹੀ ਲਏ ਹੋਣੇ ਆ।
ਇਸ ਰੋਡ ਤੇ ਲੁਧਿਆਣੇ ਵਾਲੀਆਂ ਸੰਗਤਾਂ ਦਾ ਯਾਨੀ ਕਿ ਕਾਫੀ ਯੋਗਦਾਨ ਆ, ਬਹੁਤ ਵੱਡੀ ਮਾਤਰਾ 'ਚ ਲੰਗਰ ਲਗਾਉਂਦੇ ਆ ਉਹ। ਕਾਫੀ ਸਾਰੇ ਲੰਗਰ ਲੁਧਿਆਣੇ ਵਾਲੀਆਂ ਸੰਗਤਾਂ ਹੀ ਲਗਾਉਂਦੀਆਂ ਆ ਤੇ ਹੁਸ਼ਿਆਰਪੁਰ ਦੀਆਂ ਸੰਗਤਾਂ ਤਾਂ ਲਗਾਉਂਦੀਆਂ ਲਗਾਉਂਦੀਆਂ, ਜਲੰਧਰ ਵਾਲਿਆਂ ਦੇ ਵੀ ਲੰਗਰ ਹੁੰਦੇ ਆ ਤੇ ਕਪੂਰਥਲੇ ਵਾਲਿਆਂ ਦੇ ਵੀ ਬੋਰਡ ਦੇਖੇ ਹੋਣੇ ਆ। ਦੇਖੋ ਜੀ, ਤੁਹਾਡੇ ਸਾਹਮਣੇ ਆ ਜੀ, ਯਾਨੀ ਕਿ ਜਿਹੜੇ ਯਾਤਰੀ ਮਾਤਾ ਰਾਣੀ ਦੇ ਦਰਸ਼ਨ ਕਰਨ ਆਉਂਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਇਸ ਰੋਡ ਤੇ ਨਹੀਂ ਹੈਗੀ, ਚਾਹੇ ਪੈਦਲ ਆ ਰਹੇ, ਚਾਹੇ ਬੱਸੇ, ਚਾਹੇ ਬਾਈਕ ਤੇ, ਸਾਈਕਲ ਤੇ, ਗੱਡੀ 'ਚ, ਹਰ ਤਰ੍ਹਾਂ ਦੀ ਸਹੂਲਤ ਹੈਗੀ ਆ ਮੇਲਿਆਂ ਨੂੰ। ਤੇ ਬਾਬਾ ਸੁੱਖ ਰੱਖੇ, ਮੇਲਿਆਂ ਨੂੰ ਵੀ ਮੌਸਮ ਠੰਡਾ ਹੀ ਰਵੇ, ਤਾਂ ਕਿ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਵਧੀਆ ਤਰ੍ਹਾਂ ਸ਼ਰਧਾ ਨਾਲ ਮੱਥਾ ਟੇਕ ਕੇ ਸਾਰੇ ਜਾਣ। ਤੇ ਉੱਥੇ ਮੰਗੂਵਾਲ ਆਪਾਂ ਪੁੱਛਿਆ ਸੀਗਾ, ਜਿੱਦਾਂ ਉੱਥੇ ਲੋਕਲ ਦੁਕਾਨਾਂ ਵਾਲੇ ਸੀਗੇ, ਉਹ ਕਹਿੰਦੇ ਕਿ ਜਿਹੜਾ ਮੰਦਿਰ, ਜਿਹੜਾ ਲੰਗਰ ਲੱਗਦਾ ਨਾ, ਕਾਫੀ ਤਰ੍ਹਾਂ ਲੰਗਰ ਆ, ਛੋਲੇ ਪੂਰੀਆਂ ਤਕਰੀਬਨ ਲੰਗਰ ਲੱਗਾ ਰਹਿੰਦਾ, ਛੋਲੇ ਕੁਲਚਿਆਂ ਦਾ, ਜਲੇਬੀਆਂ ਦਾ, ਯਾਨੀ ਕਿ ਵਧੀਆ ਵਧੀਆ ਚੀਜ਼ਾਂ ਦਾ ਉੱਥੇ ਲੰਗਰ ਲੱਗਾ ਰਹਿੰਦਾ ਆ। ਕਾਫੀ ਸਾਰੀਆਂ ਸੰਗਤਾਂ ਉੱਥੇ ਰੁਕ ਕੇ ਖਾ ਕੇ ਜਾਂਦੀਆਂ ਆ ਤੇ ਬੈਠਣ ਲਈ ਵੀ ਉੱਥੇ ਕਾਫੀ ਸਹੂਲਤ ਹੈਗੀ ਆ ਲੰਗਰ ਦੇ ਵਿੱਚ, ਥੱਲੇ ਬੈਠਣ ਨੂੰ ਪੰਡਾਲ ਹੈਗਾ ਆ ਕਾਫੀ ਖੁੱਲ੍ਹਾ। ਤੇ ਹਾਂ, ਬਾਕੀ ਦੋਸਤੋ, ਪੈਦਲ ਯਾਤਰਾ ਵੀ ਚਾਲੂ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਆ ਜਾ ਰਹੀਆਂ ਸੰਗਤਾਂ। ਤੇ ਜਿੱਦਾਂ ਯਾਨੀ ਕਿ ਮਾਤਾ ਰਾਣੀ ਦੇ ਮੇਲਿਆਂ ਨੂੰ ਕਾਫੀ ਰਸ਼ ਹੋ ਜਾਂਦਾ ਨਾ, ਜਿਸ ਕਰਕੇ ਫਿਰ ਮੱਥਾ ਟੇਕਣ ਲਈ ਕਾਫੀ ਲੰਬੀਆਂ ਲਾਈਨਾਂ 'ਚ ਖੜ੍ਹਨਾ ਪੈਂਦਾ ਹੈ। ਇਸ ਲਈ ਸੰਗਤ ਪਹਿਲਾਂ ਹੀ ਮਾਤਾ ਰਾਣੀ ਦੇ ਦਰਸ਼ਨ ਕਰਨ ਆ ਜਾਂਦੀ ਆ, ਤਾਂ ਕਿ ਭੀੜ ਵਿੱਚ ਨਾ ਮੱਥਾ ਟੇਕਿਆ ਜਾਵੇ ਕਾਹਲੀ ਕਾਹਲੀ। ਹਾਂਜੀ ਦੋਸਤੋ, ਬਾਕੀ ਮੰਗੂਵਾਲ ਤੋਂ ਉੱਪਰ ਆ ਚੁੱਕੇ ਆ ਤੇ ਇਹ ਵਾਲੇ ਸਥਾਨ ਆ, ਇਹਨਾਂ ਦੇ ਮੋੜ ਘੇੜ ਜ਼ਿਆਦਾ ਆ ਤੇ ਖੁੱਲ੍ਹੀ ਖੁੱਲ੍ਹੀ ਜਗ੍ਹਾ ਤੇ ਲੰਗਰ ਲੱਗਦੇ ਆ ਤੇ ਇੱਥੇ ਕਾਫੀ ਸਪੇਸ ਤੇ ਲੰਗਰ ਹੁੰਦੇ ਆ। ਜਿੱਦਾਂ ਆਹ ਵਾਲੇ ਮੰਦਿਰ ਤੇ ਵੀ ਲੰਗਰ ਰਹਿੰਦਾ ਹੀ ਆ ਤੇ ਤਿਆਰੀ ਆ ਬਸ। ਇੱਥੇ ਵੀ ਕਾਫੀ ਲੰਬੇ ਟਾਈਮ ਲਈ ਲੱਗਾ ਰਹਿੰਦਾ ਆ ਲੰਗਰ ਮਾਤਾ ਰਾਣੀ ਦਾ। ਤੇ ਉਸ ਤੋਂ ਬਾਅਦ ਸਪੇਸ ਸਪੇਸ ਤੇ ਲੱਗਦੇ, ਕਾਫੀ ਦੂਰ ਦੂਰ ਲੰਗਰ ਲੱਗਦੇ ਆ, ਕਿਉਂਕਿ ਇੱਥੇ ਲਾਗੇ ਛਾਗੇ ਪਿੰਡ ਵਗੈਰਾ ਕੋਈ ਹੈ ਨਹੀਂ ਕੋਲ, ਜਿਸ ਕਰਕੇ ਸੰਗਤ ਲਈ, ਜਿੰਨੀ ਕੁ ਸੰਗਤ ਇੱਧਰ ਨੂੰ ਆਉਂਦੀ, ਉਹਨਾਂ ਵਾਸਤੇ ਸਪੇਸ ਤੇ ਲੰਗਰ। ਕਿਉਂਕਿ ਨੀਚੇ ਚੌਹਾਲ ਦੇ ਵੱਲ ਗੱਲ ਕਰੀਏ, ਉੱਥੇ ਕਾਫੀ ਪਿੰਡ ਹੁੰਦੇ ਆ, ਜਿੱਥੋਂ ਕਿ ਪਿੰਡਾਂ ਦੇ ਲੋਕ ਵੀ ਆਉਂਦੇ ਆ, ਇਸ ਕਰਕੇ ਕਾਫੀ ਜ਼ਿਆਦਾ ਕਰਾਊਡ ਹੁੰਦਾ ਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਲੰਗਰ ਲੱਗਦੇ ਆ। ਮਤਲਬ ਥੋੜ੍ਹੀ ਥੋੜ੍ਹੀ ਦੂਰੀ ਤੇ ਲੰਗਰ ਇਸ ਕਰਕੇ ਲੱਗਦੇ ਆ ਤਾਂ ਕਿ ਇੱਕ ਲੰਗਰ ਤੇ ਰਸ਼ ਨਾ ਪਵੇ, ਇਸ ਲਈ ਉੱਥੇ ਜ਼ਿਆਦਾ ਲੰਗਰ ਲੱਗਦੇ ਚੌਹਾਲ ਤੋਂ ਥੱਲੇ ਤੇ ਇਸ ਸਾਈਡ ਸਪੇਸ ਤੇ ਲੱਗਦੇ ਆ। ਬਾਕੀ ਬੋਰਡ ਲੱਗੇ ਹੋਏ ਆ, ਜਿਹੜੇ ਵੀ ਪ੍ਰਧਾਨ ਹੈਗੇ ਆ ਕਮੇਟੀ ਵਾਲੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਲੋ ਜੀ, ਪਹੁੰਚ ਗਏ ਆਪਾਂ ਹਿਮਾਚਲ ਦੇ ਲਾਗੇ, ਬਾਰਡਰ ਤੇ ਪਹੁੰਚਣੇ ਵਾਲੇ ਆ। ਹੈ ਜੀ ਮਾਤਾ ਕਲਿਆਣੀ ਮੰਦਿਰ, ਮਾਤਾ ਕਾਲੀ ਕਲਿਆਣੀ ਜੀ ਮੰਦਿਰ, ਇੱਥੇ ਵੀ ਲੱਗਦਾ ਲੰਗਰ ਬਾਹਰ। ਤੇ ਅੱਗੇ ਹੋ ਜਾਂਦੇ ਆ ਜੀ ਦੋ ਰਸਤੇ, ਇੱਕ ਰਸਤਾ ਨਿਕਲਦਾ ਜੀ ਸ਼ਿਵਬਾੜੀ ਮੰਦਿਰ ਦੇ ਕੋਲ, ਵਿੱਚੋਂ ਪਿੰਡਾਂ ਦੇ ਵਿੱਚ ਦੀ ਜਾਂਦਾ ਆ ਨੀਚੇ ਦੀ ਸਾਈਡ ਦੀ, ਤੇ ਇੱਕ ਰਸਤਾ ਜਾਂਦਾ ਰਾਈਟ ਸਾਈਡ ਦੀ, ਜੋ ਨਿਕਲਦਾ ਸਿੱਧਾ ਜਾ ਕੇ ਗਗਰੇਟ। ਤੇ ਆਪਾਂ ਜਾਣਾ ਜੀ ਗਗਰੇਟ ਵਾਲੀ ਸਾਈਡ ਦੀ, ਕਿਉਂਕਿ ਜ਼ਿਆਦਾਤਰ ਸੰਗਤਾਂ ਇੱਧਰ ਦੀ ਜਾਂਦੀਆਂ ਆ ਤੇ ਇੱਧਰ ਦੀ ਆਪਾਂ ਅਪਡੇਟ ਦੇਣੀ ਆ ਤੁਹਾਨੂੰ। ਇੱਥੇ ਵੀ ਰੁਕਣ ਵਾਸਤੇ ਵਧੀਆ ਹਾਲ ਬਣਾਇਆ ਹੋਇਆ, ਹਾਲ ਟਾਈਪ ਸ਼ੈੱਡ ਬਣਾਈ ਹੋਈ ਆ।
ਤੇ ਚਲੋ ਦੋਸਤੋ।
ਹਾਂਜੀ ਭਗਤੋ, ਸਾਹਮਣੇ ਆ ਜੀ ਮਾਤਾ ਸ਼੍ਰੀ ਕਾਲੀ ਦੇਵੀ ਜੀ ਦਾ ਦਰਬਾਰ ਤੇ ਬਜਰੰਗ ਬਲੀ ਜੀ ਦਾ ਦਰਬਾਰ ਵੀ ਨਾਲ ਹੀ ਆ। ਇੱਥੇ ਲੱਗਦਾ ਜੀ ਲੰਗਰ ਹਰ ਰੋਜ਼। ਇੱਥੇ ਲੰਗਰ ਲਗਾਉਣ ਦਾ ਹੈਗਾ ਹਿਸਾਬ ਕਿਤਾਬ ਇੱਦਾਂ ਜੀ, ਜਿੱਦਾਂ ਕੋਈ ਸੰਗਤ ਲੰਗਰ ਆਪ ਨਹੀਂ ਲਗਾ ਸਕਦੀ ਜਾਂ ਮੈਨੇਜਮੈਂਟ ਨਹੀਂ ਕਰ ਸਕਦੇ, ਤੇ ਇਹਨਾਂ ਨੂੰ ਪੈਸੇ ਪਾ ਸਕਦੇ ਕਮੇਟੀ ਵਾਲਿਆਂ ਨੂੰ, ਤੇ ਜਿਸ ਹਿਸਾਬ ਦਾ ਜਿੰਨੇ ਕੁ ਤੁਸੀਂ ਸੰਗਤ ਦਾ ਲੰਗਰ ਲਗਾਉਣਾ, ਉਸ ਹਿਸਾਬ ਨਾਲ ਪੈਸੇ ਦੱਸ ਦਿੰਦੇ ਆ ਇਹ ਤੇ ਲੰਗਰ ਲਗਾਉਂਦੇ ਆ। Mata CHINTAPOORNI road ਤੇ ਹਜ਼ਾਰਾਂ ਦੇ ਹਿਸਾਬ ਨਾਲ ਹਰ ਰੋਜ਼ ਸੰਗਤ ਲੰਗਰ ਖਾ ਕੇ ਜਾਂਦੀ ਆ ਸ਼੍ਰੀ ਬਜਰੰਗ ਬਲੀ ਜੀ ਦੇ ਮੰਦਿਰ ਤੋਂ, ਦਰਬਾਰ ਤੋਂ, ਤੇ ਇੱਦਾਂ ਪ੍ਰਬੰਧ ਕਰਦੇ ਆ ਜੀ। ਬਾਕੀ ਇੱਥੇ ਖਾਣ ਪੀਣ ਦਾ, ਨਹਾਉਣ ਦਾ, ਵਾਸ਼ਰੂਮ ਸਿਸਟਮ ਔਰ ਰੈਸਟ ਸਿਸਟਮ ਵੀ ਹੈਗਾ ਆ। ਜਦੋਂ ਵੀ ਕੋਈ ਸੰਗਤ ਮਾਤਾ ਦੇ ਦਰਬਾਰ ਤੇ ਹੁਣ ਨਰਾਤਿਆਂ ਨੂੰ ਪੈਦਲ ਯਾਤਰਾ ਤੇ ਜਾਣੀ ਆ, ਇੱਥੇ ਰੈਸਟ ਕਰਨ ਦਾ ਪੂਰਾ ਪ੍ਰਬੰਧ ਹੋਣਾ ਆ, ਨਹਾਉਣ ਧੋਣ ਦਾ ਪੂਰਾ ਪ੍ਰਬੰਧ ਹੋਣਾ ਸੰਗਤ ਵਾਸਤੇ। ਜਿਹੜੀ ਵੀ ਸੰਗਤ ਜਾ ਰਹੀ ਆ ਤੇ ਆਪਣਾ ਧਿਆਨ ਜ਼ਰੂਰ ਰੱਖਿਓ, ਇੱਥੇ ਦਰਬਾਰ ਤੇ ਰੁਕ ਕੇ ਜ਼ਰੂਰ ਜਾਇਓ। ਚਲੋ ਫਿਰ ਦੋਸਤੋ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ। ਤੇ ਹਿਮਾਚਲ ਦਾ ਵੈਦਰ ਕੁਛ ਇੱਦਾਂ ਦਾ ਹੋਇਆ ਹੋਇਆ। ਤੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਹੋਰ updates ਲਈ ਤੁਹਾਨੂੰ ਸਾਡੇ ਚੈਨਲ ਤੇ ਹੋਰ ਵੀਡੀਓਜ਼ ਆਉਣ ਵਾਲੀਆਂ ਆ ਮਾਤਾ ਰਾਣੀ ਦੇ ਦਰਬਾਰ ਦੀਆਂ, ਮਾਤਾ ਰਾਣੀ ਦੇ ਮੇਲਿਆਂ ਦੀਆਂ, ਔਰ ਤੁਹਾਨੂੰ ਜੋ ਵੀ ਹੋਊਗਾ ਮੌਸਮ ਨਾਲ ਰਿਲੇਟਡ ਮਾਤਾ ਰਾਣੀ ਦੇ ਮੇਲੇ ਦਾ ਅਪਡੇਟ ਮਿਲਦੀ ਰਹੂਗੀ। ਜਿਹੜੀਆਂ ਸੰਗਤਾਂ ਨੂੰ ਜ਼ਰੂਰੀ ਹੈਗਾ ਜਾਣਨਾ ਕਿੱਦਾਂ ਦਾ ਮੌਸਮ ਹੋ ਰਿਹਾ ਆ ਔਰ ਕਿੱਦਾਂ ਦਾ ਰੌਣਕ ਮੇਲਾ ਲੱਗ ਰਿਹਾ ਮਾਤਾ ਰਾਣੀ ਦੇ ਰੋਡ ਤੇ, ਮਾਤਾ ਰਾਣੀ ਦੇ ਮੇਲਿਆਂ 'ਚ, ਤੁਹਾਨੂੰ ਸਾਰਾ ਆਪਾਂ ਵੀਡੀਓ ਦਿਖਾਵਾਂਗੇ। ਚਲੋ ਦੋਸਤੋ, ਮਿਲਦੇ ਆ ਅਗਲੇ ਬਲੌਗ 'ਚ। ਨਵੇਂ ਹੈਗੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ।